ਸਤਿ ਸ੍ਰੀ ਅਕਾਲ ਜੀ ਆਪ ਸਾਰਿਆਂ ਨੂੰ। ਦੋਸਤੋ, ਜੇ ਕਿਸੇ ਦੇ ਹੱਥ ਦੇ ਵਿੱਚ ਖਾਲੀ ਕੌਲਾ ਫੜਿਆ ਨਾ, ਇਹ ਨਾ ਸੋਚੋ ਕਿ ਉਹ ਕੁਝ ਮੰਗਣ ਆਇਆ। ਹੋ ਸਕਦਾ ਉਹ ਆਪਣਾ ਸਾਰਾ ਕੁਝ ਵੰਡ ਕੇ ਆਇਆ ਹੋਵੇ। ਐਵੇਂ ਹੀ ਇੱਕ ਵਾਰੀ ਇੱਕ ਵਪਾਰੀ, ਜਿਹਨੂੰ ਊਠ ਰੱਖਣ ਦਾ ਬੜਾ ਸ਼ੌਂਕ ਸੀ, ਉਹ ਬਾਜ਼ਾਰ 'ਚ ਜਾਂਦਾ ਜਿੱਥੇ ਊਠਾਂ ਦੀ ਮੰਡੀ ਲੱਗੀ ਹੁੰਦੀ ਆ। ਉੱਥੇ ਜਾ ਕੇ ਇੱਕ ਆਪਦੇ ਪਸੰਦ ਦਾ ਊਠ ਖਰੀਦ ਲੈਂਦਾ। ਜਿੰਨਾ ਉਹਦਾ ਮੁੱਲ ਤੈਅ ਕੀਤਾ ਹੁੰਦਾ, ਓਨੇ ਪੈਸੇ ਉਹ ਊਠ ਵਾਲੇ ਨੂੰ ਦੇ ਦਿੰਦਾ ਤੇ ਊਠ ਲੈ ਕੇ ਆਪਣੇ ਘਰੇ ਆ ਜਾਂਦਾ। ਤੇ ਉਸ ਵਪਾਰੀ ਦੇ ਨੌਕਰ ਚਾਕਰ ਸਾਰੇ ਘਰ ਦੇ ਦੇਖ ਕੇ ਬੜੇ ਖੁਸ਼ ਹੁੰਦੇ ਆ, ਕਿਉਂਕਿ ਊਠ ਸੱਚੀ ਮੁੱਚੀ ਬੜਾ ਪਿਆਰਾ ਸੀ, ਬੜਾ ਸੋਹਣਾ ਸੀ। ਫਿਰ ਉਹ ਆਪਦੇ ਨੌਕਰ ਨੂੰ ਕਹਿੰਦਾ ਵੀ ਆਹ ਲੈ, ਲੈ ਜਾ ਇਹਨੂੰ ਤੇ ਹੁਣ ਇਹਦੀ ਸਾਫ਼ ਸਫਾਈ ਕਰਕੇ ਇਹਨੂੰ ਪੂਰੀ ਤਰ੍ਹਾਂ ਲਿਸ਼ਕਾ ਦੇ, ਐਨ ਵਧੀਆ ਬਣਾ ਦੇ ਊਠ ਨੂੰ। ਤੇ ਨੌਕਰ ਊਠ ਨੂੰ ਲੈ ਜਾਂਦਾ, ਲਿਜਾ ਕੇ ਪਹਿਲਾਂ ਸਭ ਤੋਂ ਉਹਦੀ ਕਾਠੀ ਲਾਹੁੰਦਾ। ਜਦੋਂ ਕਾਠੀ ਲਾਹੁੰਦਾ, ਕਾਠੀ ਦੇ ਥੱਲੇ ਨਾ ਉਹਨੂੰ ਇੱਕ ਪੋਟਲੀ ਦੀਂਹਦੀ ਆ। ਤੇ ਉਸ ਵਪਾਰੀ ਦਾ ਨੌਕਰ ਜਦੋਂ ਪੋਟਲੀ ਲਾਹੁੰਦਾ ਤਾਂ ਉਹਦੇ ਵਿੱਚ ਦੇਖਦਾ ਵੀ ਛੇ ਹੀਰੇ ਪਏ ਹੁੰਦੇ ਆ, ਜਿਹੜੇ ਬੜੇ ਕੀਮਤੀ ਹੁੰਦੇ ਆ। ਉਹ ਸੋਚਦਾ ਵੀ ਆਹ ਤਾਂ ਮਾਲਕ ਨੇ ਬੜਾ ਵਧੀਆ ਸੌਦਾ ਕਰ ਲਿਆ, ਊਠ ਦੇ ਨਾਲ ਨਾਲ ਛੇ ਇੰਨੇ ਮਹਿੰਗੇ ਮੁੱਲ ਦੇ ਹੀਰੇ ਵੀ ਮਿਲ ਗਏ। ਉਹ ਪੋਟਲੀ ਲੈ ਕੇ ਆਪਦੇ ਮਾਲਕ ਉਸ ਵਪਾਰੀ ਕੋਲ ਚਲਿਆ ਜਾਂਦਾ। ਕਹਿੰਦਾ, ਸਾਹਿਬ ਜੀ, ਕੱਲਾ ਊਠ ਖਰੀਦਿਆ ਈ ਜਾਂ ਨਾਲ ਆਪ ਹੀਰੇ ਵੀ ਖਰੀਦੇ ਆ? ਤਾਂ ਵਪਾਰੀ ਕਹਿੰਦਾ, ਤੈਨੂੰ ਕਿੱਥੋਂ ਮਿਲੇ? ਉਹ ਦੱਸ ਦਿੰਦਾ, ਕਹਿੰਦਾ ਵੀ ਮੈਂ ਊਠ ਦੀ ਕਾਠੀ ਲਾਹੀ ਸੀ, ਉਹਦੇ ਥੱਲੇ ਆ ਪੋਟਲੀ ਲਮਕਦੀ ਸੀ ਤੇ ਇਹਦੇ ਵਿੱਚ ਛੇ ਹੀਰੇ ਆ ਜਿਹੜੇ ਕਿ ਬਹੁਤ ਕੀਮਤੀ ਨੇ। ਤਾਂ ਵਪਾਰੀ ਕਹਿੰਦਾ, ਲਿਆ ਫੜਾ ਮੈਨੂੰ ਪੋਟਲੀ, ਕਿਉਂਕਿ ਇਹ ਉਹਦੀ ਆ, ਆਪਾਂ ਕੱਲਾ ਊਠ ਲਿਆ। ਨੌਕਰ ਬੜਾ ਹੈਰਾਨ ਹੁੰਦਾ, ਕਹਿੰਦਾ ਯਾਰ ਕਮਾਲ ਦਾ ਬੰਦਾ ਇਹ, ਜਦੋਂ ਆ ਹੀ ਗਏ ਹੁਣ ਕਾਹਦਾ ਮੋੜਨਾ? ਪਰ ਉਹ ਵਪਾਰੀ ਕਹਿੰਦਾ, ਨਹੀਂ, ਮੈਂ ਮੋੜ ਕੇ ਆਉਂ। ਵਪਾਰੀ ਉਹ ਪੋਟਲੀ ਲੈ ਕੇ ਉਸੇ ਬਾਜ਼ਾਰ ਦੇ ਵਿੱਚ ਫੇਰ ਚਲਿਆ ਜਾਂਦਾ ਤੇ ਜਿਸ ਤੋਂ ਊਠ ਖਰੀਦਿਆ ਸੀ ਉਹਨੂੰ ਸਾਰੇ ਬਾਜ਼ਾਰ ਦੇ ਵਿੱਚ ਲੱਭਦਾ। ਅਖੀਰ ਜਦੋਂ ਉਹ ਬੰਦਾ ਮਿਲ ਜਾਂਦਾ ਤਾਂ ਉਹਨੂੰ ਜਾ ਕੇ ਕਹਿੰਦਾ ਵੀ ਆਹ ਲੈ ਤੇਰੀ ਪੋਟਲੀ, ਤੇਰੀ ਅਮਾਨਤ ਆ, ਇਹਦੇ ਵਿੱਚ ਹੀਰੇ ਆ ਜਿਹੜੇ ਕਿ ਊਠ ਦੀ ਕਾਠੀ ਦੇ ਥੱਲੇ ਲਮਕਦੇ ਸੀ। ਤਾਂ ਉਹ ਬੰਦਾ ਜਿਹਤੋਂ ਊਠ ਖਰੀਦਿਆ ਸੀ, ਉਹ ਇਹ ਦੇਖ ਕੇ ਸਾਰਾ ਕੁਝ ਬੜਾ ਹੈਰਾਨ ਹੁੰਦਾ ਤੇ ਬੜਾ ਖੁਸ਼ ਹੁੰਦਾ ਤੇ ਉਸ ਵਪਾਰੀ ਦਾ ਬੜਾ ਸ਼ੁਕਰਾਨਾ ਕਰਦਾ ਤੇ ਮਨ 'ਚ ਸੋਚਦਾ ਵੀ ਇਹ ਵਪਾਰੀ ਬੜਾ ਨੇਕ ਦਿਲ ਬੰਦਾ, ਜਿਹਨੇ ਇੰਨੇ ਮਹਿੰਗੇ ਹੀਰੇ ਮੈਨੂੰ ਵਾਪਸ ਕਰਨ ਆ ਗਿਆ। ਤੇ ਜਦੋਂ ਉਹ ਬੰਦਾ ਆਪਦੀ ਤਸੱਲੀ ਕਰਨ ਦੇ ਲਈ ਪੋਟਲੀ ਖੋਲ੍ਹਦਾ, ਵਿੱਚ ਉਹਦੇ ਹੀਰੇ ਹੁੰਦੇ ਆ, ਤਾਂ ਉਹਦੇ ਵਿੱਚੋਂ ਦੋ ਹੀਰੇ ਕੱਢ ਕੇ ਉਸ ਵਪਾਰੀ ਨੂੰ ਇਨਾਮ ਦੇ ਤੌਰ ਤੇ ਦੇਣ ਲੱਗਦਾ। ਤਾਂ ਉਹ ਵਪਾਰੀ ਕਹਿੰਦਾ, ਨਹੀਂ ਨਹੀਂ, ਮੈਂ ਇਹ ਹੀਰੇ ਨਹੀਂ ਲੈਣੇ, ਮੈਂ ਦੋ ਹੀਰੇ ਪਹਿਲਾਂ ਹੀ ਰੱਖ ਲਏ ਆ। ਤਾਂ ਉਹ ਬੰਦੇ ਨੂੰ ਉਸ ਵਪਾਰੀ ਤੇ ਥੋੜ੍ਹਾ ਜਿਹਾ ਗੁੱਸਾ ਆਉਂਦਾ, ਕਹਿੰਦਾ ਯਾਰ ਨਾਲੇ ਮੋੜਨ ਆ ਗਿਆ, ਨਾਲੇ ਵਿੱਚੋਂ ਦੋ ਹੀਰੇ ਵੀ ਕੱਢ ਲਏ, ਵੀ ਇਹਦੀ ਤਾਂ ਲੱਗਦਾ ਆਓ ਭਗਤ ਕਰਨੀ ਪਊ। ਫਿਰ ਉਹ ਆਪਦੇ ਗੁੱਸੇ ਨੂੰ ਕੰਟਰੋਲ ਕਰਦਾ ਥੋੜ੍ਹਾ ਜਿਹਾ, ਥੋੜ੍ਹਾ ਜਿਹਾ ਕੰਟਰੋਲ ਕਰਕੇ ਜਦੋਂ ਉਹ ਹੀਰਿਆਂ ਦੀ ਗਿਣਤੀ ਕਰਦਾ ਤਾਂ ਉਹ ਛੇ ਦੇ ਛੇ ਹੀਰੇ ਪੂਰੇ ਹੁੰਦੇ ਆ। ਤਾਂ ਉਹ ਸੋਚਦਾ ਵੀ ਇਹਨੇ ਦੋ ਹੀਰੇ ਕਿਹੜੇ ਕੱਢ ਲਏ। ਫਿਰ ਉਹ ਬੰਦਾ ਵਪਾਰੀ ਨੂੰ ਪੁੱਛਦਾ, ਕਹਿੰਦਾ ਹੀਰੇ ਤਾਂ ਯਾਰ ਪੂਰੇ ਆ, ਤੂੰ ਕਹਿੰਦਾ ਵੀ ਮੈਂ ਦੋ ਹੀਰੇ ਰੱਖ ਲਏ, ਤੈਂ ਹੁਣ ਦੋ ਹੀਰੇ ਕਿਹੜੇ ਰੱਖ ਲਏ? ਤਾਂ ਫਿਰ ਵਪਾਰੀ ਦੱਸਦਾ, ਕਹਿੰਦਾ ਮੈਂ ਦੋ ਹੀਰੇ ਰੱਖ ਲਏ ਜਿਨ੍ਹਾਂ ਦੀ ਕੋਈ ਕੀਮਤ ਹੀ ਨਹੀਂ, ਜਿਹੜੇ ਇੰਨੇ ਅਣਮੁੱਲੇ ਆ ਨਾ, ਜਿਨ੍ਹਾਂ ਦਾ ਕੋਈ ਮੁੱਲ ਨਹੀਂ ਪਾ ਸਕਦਾ। ਪਹਿਲਾ ਹੀਰਾ ਤਾਂ ਮੇਰੀ ਇਮਾਨਦਾਰੀ ਦਾ ਤੇ ਦੂਜਾ ਹੀਰਾ ਮੇਰੇ ਆਤਮ ਸਨਮਾਨ ਦਾ, ਮੇਰੀ ਸੈਲਫ ਰਿਸਪੈਕਟ ਦਾ। ਇਹ ਛੋਟੀ ਜਿਹੀ ਕਹਾਣੀ ਦੋਸਤੋ ਬੜਾ ਕੁਝ ਸਿਖਾਉਂਦੀ ਹੈ। ਜ਼ਿੰਦਗੀ ਦੇ ਵਿੱਚ ਸਿਰਫ ਪੈਸਾ ਹੀ ਜ਼ਰੂਰੀ ਨਹੀਂ ਹੁੰਦਾ, ਪਰ ਜੇ ਪੈਸਾ ਇਮਾਨਦਾਰੀ ਨਾਲ ਕਮਾਇਆ ਗਿਆ ਫਿਰ ਉਹ ਤੁਹਾਡੇ ਕੰਮ ਦਾ, ਫਿਰ ਉਹਦਾ ਸਵਾਦ ਹੀ ਵੱਖਰਾ। ਜੇ ਤੁਹਾਡੇ ਕੋਲ ਤੁਹਾਡਾ ਆਤਮ ਸਨਮਾਨ ਹੀ ਨਹੀਂ, ਤੁਹਾਡੀ ਸੈਲਫ ਰਿਸਪੈਕਟ ਹੀ ਨਹੀਂ, ਤਾਂ ਫਿਰ ਪੈਸਾ ਕਮਾਇਆ ਵੀ ਕਿਸ ਕੰਮ ਦਾ? ਮੁੱਕਦੀ ਗੱਲ ਕਿ ਪੈਸਾ ਬਹੁਤ ਕੁਝ ਹੋ ਸਕਦਾ, ਪਰ ਪੈਸਾ ਸਾਰਾ ਕੁਝ ਨਹੀਂ ਹੋ ਸਕਦਾ, ਇਹ ਤਾਂ ਮੰਨਣਾ ਪਊ। ਦੋਸਤੋ, ਕਹਾਣੀ ਵਧੀਆ ਲੱਗੀ ਤਾਂ ਸ਼ੇਅਰ ਕਰਨਾ ਵੱਧ ਤੋਂ ਵੱਧ, ਹੌਸਲਾ ਅਫਜ਼ਾਈ ਦੇ ਲਈ ਕਮੈਂਟ ਕਰਨਾ, ਲਾਈਕ ਕਰਨਾ। ਮੇਰੇ ਪੇਜ ਨੂੰ ਅਜੇ ਤੱਕ ਜਿਨ੍ਹਾਂ ਨੇ ਫੋਲੋ ਨਹੀਂ ਕੀਤਾ, ਕਿਰਪਾ ਕਰਕੇ ਫੋਲੋ ਕਰਨਾ। ਗਲਤੀ ਭੁੱਲ ਚੁੱਕ ਮਾਫੀ। ਹੁਣ ਮੈਨੂੰ ਦਿਓ ਇਜਾਜ਼ਤ, ਮਿਲਦੇ ਹਾਂ ਅੱਗੇ ਕਿਸੇ ਨਵੀਂ ਕਹਾਣੀ ਨਵੇਂ ਟੌਪਿਕ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।